ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਕਮਲਜੀਤ ਕੌਰ ਲੈ ਕੇ ਹਾਜ਼ਰ ਹਾਂ Punjab ਦੀਆਂ ਵੱਡੀਆਂ ਖਬਰਾਂ। ਪਹਿਲੀ ਤੇ ਵੱਡੀ ਖਬਰ ਨਨਕਾਣਾ ਸਾਹਿਬ ਗਏ ਸਿੱਖ ਸ਼ਰਧਾਲੂਆਂ ਦੇ ਨਾਲ ਜੁੜੀ ਹੋਈ ਹੈ। Pakistan ਜਾਣ ਵਾਲੇ ਸਿੱਖ ਸ਼ਰਧਾਲੂ 1796 ਸ਼ਰਧਾਲੂ ਜਿਹੜੇ ਨੇ ਉਹ Pakistan ਪਹੁੰਚੇ ਨੇ, ਜਿਨ੍ਹਾਂ ਦੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਗਏ ਨੇ। Pakistan ਸਥਿਤ ਗੁਰੂ ਧਾਮਾਂ ਦੇ ਦਰਸ਼ਨ ਕਰਨਗੇ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾਏਗਾ ਸਿੱਖ ਸੰਗਤ ਦੇ ਵੱਲੋਂ ਜੋ Pakistan ਗਈ ਹੈ। ਦਰਅਸਲ ਉੱਥੇ ਗੁਰੂ ਨਾਨਕ ਦੇਵ ਜੀ ਦਾ ਜਨਮ ਸਥਾਨ ਗੁਰਦੁਆਰਾ ਨਨਕਾਣਾ ਸਾਹਿਬ ਸੁਸ਼ੋਭਿਤ ਹੈ, ਜਿੱਥੇ ਸਭ ਤੋਂ ਪਹਿਲਾਂ ਸਿੱਖ ਸੰਗਤ ਨਤਮਸਤਕ ਹੋਏਗੀ। ਬੀਤੇ ਦਿਨੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਜਥਾ ਰਵਾਨਾ ਕੀਤਾ ਗਿਆ ਸੀ ਤੇ ਕੁਲਦੀਪ ਸਿੰਘ ਗੜਗੱਜ ਵੀ ਇਸ ਜਥੇ ਦੇ ਨਾਲ ਗਏ ਨੇ। ਉਹ ਵੀ ਉੱਥੇ ਦਰਸ਼ਨ ਕਰਨਗੇ, ਗੁਰਪੁਰਬ ਮਨਾਉਣਗੇ। Pakistan ਪਹੁੰਚਣ ਤੋਂ ਬਾਅਦ ਇਸ ਜਥੇ ਦਾ ਭਰਵਾਂ ਤੇ ਨਿੱਘਾ ਸਵਾਗਤ ਕੀਤਾ ਗਿਆ ਹੈ। ਹਰ ਸਾਲ ਜਿਹੜੇ ਸਾਡੇ ਸਿੱਖ ਧਰਮ ਨਾਲ ਸੰਬੰਧਿਤ ਦਿਹਾੜੇ ਨੇ, ਭਾਵੇਂ ਉਹ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਹੋਵੇ, ਗੁਰੂ ਅਰਜਨ ਦੇਵ ਜੀ ਦਾ ਸ਼ਹੀਦੀ ਦਿਹਾੜਾ ਗੁਰਪੁਰਬ ਜਾਂ ਫਿਰ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਸੰਬੰਧਿਤ ਦਿਹਾੜੇ ਹੋਣ ਜਾਂ ਵਿਸਾਖੀ ਹੋਵੇ, ਸੰਗਤ ਹਰ ਸਾਲ Pakistan ਜਥੇ ਦੇ ਰੂਪ ਦੇ ਵਿੱਚ ਜਾਂਦੀ ਹੈ ਤੇ ਉੱਥੇ ਜਾ ਕੇ ਸਥਿਤ ਗੁਰੂ ਧਾਮਾਂ ਦੇ ਦਰਸ਼ਨ ਦੀਦਾਰ ਕਰਦੀ ਹੈ, ਗੁਰਪੁਰਬ ਮਨਾਏ ਜਾਂਦੇ ਨੇ, ਸ਼ਹੀਦੀ ਦਿਹਾੜੇ ਮਨਾਏ ਜਾਂਦੇ ਨੇ। ਸੋ ਗੁਰੂ ਨਾਨਕ ਦੇਵ ਜੀ ਦੇ ਜਨਮ ਦਿਹਾੜੇ ਨੂੰ ਸਮਰਪਿਤ, ਪ੍ਰਕਾਸ਼ ਪੁਰਬ ਨੂੰ ਸਮਰਪਿਤ Pakistan ਦੇ ਵਿੱਚ ਸਿੱਖ ਸ਼ਰਧਾਲੂਆਂ ਦਾ ਜਥਾ ਗਿਆ। 1796 ਸਿੱਖ ਸ਼ਰਧਾਲੂ Pakistan ਪਹੁੰਚੇ ਨੇ। ਅਜਿਹਾ ਪਹਿਲੀ ਵਾਰੀ ਹੋਇਆ ਜਦੋਂ ਜਥੇਦਾਰ ਵੀ ਨਾਲ ਗਏ ਹੋਣ। ਗਿਆਨੀ ਕੁਲਦੀਪ ਸਿੰਘ ਗੜਗੱਜ ਵੀ ਸੰਗਤ ਦੇ ਨਾਲ ਸੰਗਤ ਰੂਪ ਦੇ ਵਿੱਚ ਗਏ ਨੇ। ਸੋ ਉੱਥੇ ਭਰਵਾਂ ਸਵਾਗਤ ਕੀਤਾ ਗਿਆ ਹੈ। ਅੱਜ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ ਹੈ ਤੋਂ ਸੰਗਤ ਵੱਖ-ਵੱਖ ਗੁਰੂ ਧਾਮਾਂ ਦੇ ਵਿੱਚ ਨਤਮਸਤਕ ਹੋ ਰਹੀ ਹੈ। ਜਿੱਥੇ ਭਾਰਤ ਦੇ ਵਿੱਚ, ਦੇਸ਼ ਵਿਦੇਸ਼ਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ ਮਨਾਇਆ ਜਾ ਰਿਹਾ, ਉੱਥੇ ਹੀ Pakistan ਗਿਆ ਸਿੱਖ ਜਥਾ ਵੀ ਜਿਹੜਾ ਗੁਰਪੁਰਬ ਹੈ ਉਹ ਮਨਾ ਰਿਹਾ। ਉੱਥੇ ਸਥਿਤ ਗੁਰਦੁਆਰਾ ਕਰਤਾਰਪੁਰ ਸਾਹਿਬ, ਪੰਜਾ ਸਾਹਿਬ, ਨਨਕਾਣਾ ਸਾਹਿਬ, ਸੱਚਾ ਸੌਦਾ, ਬਹੁਤ ਸਾਰੇ ਗੁਰੂ ਧਾਮ ਨੇ ਜਿਹੜੇ ਵਿਛੜ ਗਏ ਸੀ ਜਦੋਂ ਭਾਰਤ Pakistan ਦੀ ਵੰਡ ਹੋਈ ਸੀ, Pakistan ਵਾਲੇ ਪਾਸੇ ਰਹਿ ਗਏ ਸੀ। ਤੇ ਜਦੋਂ ਵੀ ਸਿੱਖ ਸ਼ਰਧਾਲੂ ਜਾਂਦੇ ਨੇ Pakistan ਤੇ ਇਹਨਾਂ ਸਾਰੇ ਗੁਰੂ ਧਾਮਾਂ ਦੇ ਦਰਸ਼ਨ ਕਰਕੇ ਵਾਪਸ ਆਉਂਦੇ ਨੇ। ਸੋ ਗੁਰਪੁਰਬ ਉੱਥੇ ਮਨਾਇਆ ਜਾ ਰਿਹਾ ਹੈ। Pakistan ਗਿਆ ਜਿਹੜਾ ਜਥਾ ਹੈ ਉਹ ਵੀ ਉੱਥੇ ਧੂਮ-ਧਾਮ ਦੇ ਨਾਲ ਗੁਰਪੁਰਬ ਮਨਾ ਰਿਹਾ, ਉਤਸ਼ਾਹ ਦੇ ਵਿੱਚ ਹੈ, ਕਿਉਂਕਿ ਸਾਡੇ ਗੁਰੂ ਧਾਮ ਉਸ ਵੇਲੇ ਸਾਡੇ ਤੋਂ ਵਿਛੜ ਗਏ ਸੀ, ਪਰ ਫਿਰ ਵੀ ਅਸੀਂ ਦਰਸ਼ਨ ਕਰਨ ਜਾ ਸਕਦੇ ਹਾਂ। ਹਾਲਾਂਕਿ ਸਮੇਂ-ਸਮੇਂ ਤੇ ਰੁਕਾਵਟਾਂ ਵੀ ਆਉਂਦੀਆਂ ਨੇ, ਬਹੁਤ ਸਾਰੀਆਂ ਰੁਕਾਵਟਾਂ ਸਿੱਖ ਸ਼ਰਧਾਲੂਆਂ ਦੇ ਰਸਤੇ ਦੇ ਵਿੱਚ ਆਉਂਦੀਆਂ ਨੇ, ਜਿਸ ਤਰ੍ਹਾਂ Pakistan ਦੇ ਨਾਲ ਭਾਰਤ ਦੇ ਸੰਬੰਧ ਖਰਾਬ ਹੋ ਜਾਂਦੇ ਨੇ, ਜਿਸ ਤਰੀਕੇ ਨਾਲ Pakistan ਦੇ ਵਿਰੁੱਧ ਪ੍ਰਚਾਰ ਕੀਤਾ ਜਾਂਦਾ ਹੈ ਭਾਰਤ ਸਰਕਾਰ ਦੇ ਵੱਲੋਂ। ਸੋ ਬਹੁਤ ਸਾਰੀਆਂ ਰੁਕਾਵਟਾਂ ਵੀ ਆਉਂਦੀਆਂ ਨੇ। ਹਾਲਾਂਕਿ ਪਹਿਲਾਂ ਭਾਰਤ ਸਰਕਾਰ ਦੇ ਵੱਲੋਂ ਜਿਹੜੀ ਪਰਮਿਸ਼ਨ ਹੈ ਉਹ Pakistan ਜਾਣ ਦੀ ਨਹੀਂ ਦਿੱਤੀ ਗਈ ਸੀ, ਕਿਉਂਕਿ ਪਹਿਲਗਾਮ ਹਮਲੇ ਤੋਂ ਬਾਅਦ ਜਿਸ ਤਰੀਕੇ ਦਾ ਪ੍ਰਚਾਰ ਕੀਤਾ ਜਾ ਰਿਹਾ ਸੀ, ਆਪਰੇਸ਼ਨ ਸੰਧੂਰ ਦਾ ਨਾਮ ਜਿਸ ਤਰ੍ਹਾਂ ਭਾਰਤ ਸਰਕਾਰ ਨੇ ਦਿੱਤਾ ਸੀ Pakistan ਵਿਰੁੱਧ ਕਾਰਵਾਈ ਤੇ, ਉਸ ਤੋਂ ਬਾਅਦ ਬਹੁਤ ਸਾਰੀਆਂ Pakistan ਦੇ ਨਾਲ ਜਿਹੜੀਆਂ ਸੇਵਾਵਾਂ ਚੱਲ ਰਹੀਆਂ ਸੀ, ਭਾਵੇਂ ਉਹ ਅਟਾਰੀ ਵਾਹਗਾ ਬਾਰਡਰ ਰਾਹੀਂ ਵਪਾਰ ਹੋਵੇ, ਸਮਝੌਤਾ ਐਕਸਪ੍ਰੈਸ ਵਰਗੀਆਂ ਗਤੀਵਿਧੀਆਂ ਹੋਣ, ਬਹੁਤ ਕੁਝ ਬੰਦ ਕਰ ਦਿੱਤਾ ਗਿਆ, ਦੋਸਤਾਨਾ ਸੰਬੰਧ ਖਤਮ ਕਰ ਦਿੱਤੇ ਗਏ ਨੇ। ਜਿਹੜੀਆਂ ਥੋੜ੍ਹੀਆਂ ਬਹੁਤੀਆਂ ਰਿਆਇਤਾਂ ਦਿੱਤੀਆਂ ਗਈਆਂ ਸੀ, ਉਸ ਵਿਰੁੱਧ ਕੂਟਨੀਤਿਕ ਜਿਹੜੀਆਂ ਕਾਰਵਾਈਆਂ ਨੇ ਉਹ ਕੀਤੀਆਂ ਗਈਆਂ ਨੇ। ਇਸ ਦਰਮਿਆਨ ਸਿੱਖ ਸ਼ਰਧਾਲੂਆਂ ਨੂੰ ਵੀ ਇਹ ਕਿਹਾ ਗਿਆ ਸੀ ਕਿ Pakistan ਨਾ ਜਾਣ, ਪਰ ਸਿੱਖ ਸ਼ਰਧਾਲੂ ਨਿਰਾਸ਼ ਸਨ, ਨਿਰਾਸ਼ਾ ਦੇ ਆਲਮ ਦੇ ਵਿੱਚ ਸਨ, ਕਿਉਂਕਿ ਉਹ ਹਰ ਹਾਲ ਦੇ ਵਿੱਚ Pakistan ਜਾ ਕੇ ਆਪਣੇ ਗੁਰੂ ਸਾਹਿਬ ਨੂੰ ਨਤਮਸਤਕ ਹੋਣਾ ਚਾਹੁੰਦੇ ਨੇ, ਕਿਉਂਕਿ ਇਹ ਸ਼ਰਧਾ ਹੈ ਜਿਸ ਦੇ ਉੱਤੇ ਕਿਸੇ ਵੀ ਚੀਜ਼ ਨੂੰ ਭਾਰੂ ਨਹੀਂ ਕੀਤਾ ਜਾ ਸਕਦਾ, ਕਿਉਂਕਿ ਸਿੱਖਾਂ ਨੂੰ ਕਦੇ ਨਹੀਂ ਰੋਕਿਆ ਜਾ ਸਕਦਾ। ਸੋ ਸਿੱਖ ਸੰਗਤਾਂ ਦੇ ਵਿੱਚ ਨਿਰਾਸ਼ਾ ਦੇ ਆਲਮ ਤੋਂ ਬਾਅਦ ਜਿਹੜਾ ਵੀਜ਼ਾ ਹੈ ਉਹ Pakistan ਦੇ ਵੱਲੋਂ ਦਿੱਤਾ ਗਿਆ ਸੀ ਸਿੱਖ ਸ਼ਰਧਾਲੂਆਂ ਨੂੰ। 1796 ਦੇ ਕਰੀਬ ਜਿਹੜੇ ਸ਼ਰਧਾਲੂ ਨੇ ਉਹ Pakistan ਗਏ ਨੇ। ਹਾਲਾਂਕਿ ਇਸ ਦੌਰਾਨ ਖਬਰ ਇਹ ਵੀ ਆਈ ਹੈ ਕਿ ਕੁਝ ਸ਼ਰਧਾਲੂਆਂ ਨੂੰ ਵੀਜ਼ਾ ਮਿਲਣ ਦੇ ਬਾਵਜੂਦ ਵੀ Pakistan ਸਰਹੱਦ ਤੋਂ ਵਾਪਸ ਮੋੜ ਦਿੱਤਾ ਗਿਆ ਸੀ, ਕਿਉਂਕਿ ਉਹਨਾਂ ਦੇ ਦਸਤਾਵੇਜ਼ਾਂ ਦੇ ਵਿੱਚ ਕੁਝ ਊਣਤਾਈਆਂ ਪਾਈਆਂ ਗਈਆਂ ਸਨ, ਅਜਿਹਾ ਸ਼ਰਧਾਲੂਆਂ ਦੇ ਵੱਲੋਂ ਕਿਹਾ ਗਿਆ। ਕੁਝ ਸ਼ਰਧਾਲੂਆਂ ਨੂੰ ਵਾਪਸ ਮੁੜ ਕੇ ਮਾਯੂਸ ਹੋ ਕੇ ਵਾਪਸ ਆਉਣਾ ਪਿਆ। ਸੋ ਬਾਕੀ ਜਥਾ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਰਵਾਨਾ ਕੀਤਾ ਗਿਆ ਸੀ। 13 ਨਵੰਬਰ ਨੂੰ ਇਸ ਸਿੱਖ ਜਥੇ ਦੀ ਜਿਹੜੀ ਵਾਪਸੀ ਹੈ ਉਹ ਹੋਣੀ ਹੈ। ਸੋ 5 ਤਰੀਕ ਤੋਂ ਲੈ ਕੇ, 5 ਨਵੰਬਰ ਤੋਂ ਲੈ ਕੇ 13 ਨਵੰਬਰ ਤੱਕ ਜਿਹੜੀ ਇਹ ਯਾਤਰਾ ਹੈ ਸਿੱਖ ਸ਼ਰਧਾਲੂਆਂ ਦੀ ਉਹ ਜਾਰੀ ਰਹੇਗੀ, ਉਹ ਯਾਤਰਾ ਕਰ ਸਕਣਗੇ। ਹਰ ਸਾਲ ਇਹ ਸਿਲਸਿਲਾ ਚੱਲਦਾ ਹੈ, ਹਰ ਸਾਲ ਸਾਲ ਦੇ ਵਿੱਚ ਕਈ ਦਿਹਾੜੇ ਆਉਂਦੇ ਨੇ ਜਦੋਂ ਵੱਡੀ ਗਿਣਤੀ ਦੇ ਵਿੱਚ ਸਿੱਖ ਸੰਗਤ Pakistan ਰਵਾਨਾ ਹੁੰਦੀ ਹੈ ਤੇ ਉੱਥੇ ਸਥਿਤ ਗੁਰੂ ਧਾਮਾਂ ਦੇ ਦਰਸ਼ਨ ਕਰਦੀ ਹੈ। ਅਜਿਹੇ ਸਮੇਂ ਦੇ ਦਰਮਿਆਨ ਮੁੜ ਤੋਂ ਕਰਤਾਰਪੁਰ ਲਾਂਘਾ ਖੋਲ੍ਹਣ ਦੀ ਮੰਗ ਵੀ ਉੱਠ ਰਹੀ ਹੈ, ਕਿਉਂਕਿ ਪਹਿਲਗਾਮ ਹਮਲੇ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਪ੍ਰਚਾਰਿਆ ਜਾ ਰਿਹਾ ਹੈ Pakistan ਦੇ ਵਿਰੁੱਧ ਭਾਰਤ ਸਰਕਾਰ ਦੇ ਵੱਲੋਂ, ਉਸ ਦਰਮਿਆਨ ਕਰਤਾਰਪੁਰ ਲਾਂਘੇ ਦੇ ਉੱਤੇ ਵੀ ਜਿਹੜੇ ਬੱਦਲ ਨੇ ਸੰਕਟ ਦੇ ਉਹ ਛਾਏ ਸੀ, ਕਿਉਂਕਿ ਕਰਤਾਰਪੁਰ ਲਾਂਘਾ ਬੰਦ ਕਰ ਦਿੱਤਾ ਗਿਆ ਹੈ। ਸੰਗਤਾਂ ਕਰਤਾਰਪੁਰ ਕੋਰੀਡੋਰ ਦੇ ਰਾਹੀਂ ਕਰਤਾਰਪੁਰ ਸਾਹਿਬ ਦੇ ਜਿਹੜੇ ਦਰਸ਼ਨ ਦੀਦਾਰ ਨੇ ਉਹ ਨਹੀਂ ਕਰ ਸਕਦੀਆਂ। ਸੋ ਇਹ ਮੰਗ ਵੀ ਲੰਬੇ ਸਮੇਂ ਤੋਂ ਹੋ ਰਹੀ ਹੈ ਕਿ ਜੇ ਭਾਰਤ Pakistan ਦੇ ਵਿਚਾਲੇ ਮੈਚ ਖੇਡਿਆ ਜਾ ਸਕਦਾ ਹੈ ਤਾਂ ਫਿਰ ਕਰਤਾਰਪੁਰ ਲਾਂਘਾ ਕਿਉਂ ਨਹੀਂ ਖੋਲ੍ਹਿਆ ਜਾ ਸਕਦਾ? ਲੰਬੇ ਸਮੇਂ ਤੋਂ ਜਦੋਂ ਤੋਂ ਵੀ ਕਰਤਾਰਪੁਰ ਲਾਂਘਾ ਆਪਰੇਸ਼ਨ ਸੰਧੂਰ ਤੋਂ ਬਾਅਦ ਬੰਦ ਹੋਇਆ, ਤਾਂ ਸੰਗਤ ਵੱਲੋਂ ਇਹ ਮੰਗ ਕੀਤੀ ਜਾ ਰਹੀ ਹੈ ਕਿ ਸਿੱਖ ਸੰਗਤ ਨੂੰ ਨਹੀਂ ਰੋਕਿਆ ਜਾ ਸਕਦਾ। ਭਾਵਨਾ ਦੇ ਉੱਤੇ ਜਿਹੜੀ ਇਸ ਤਰੀਕੇ ਦੀ ਰਾਜਨੀਤੀ ਹੈ, ਸ਼ਰਧਾ ਦੇ ਉੱਤੇ ਇਸ ਤਰੀਕੇ ਦੀ ਰਾਜਨੀਤੀ, ਧਰਮ ਦੇ ਉੱਤੇ ਇਸ ਤਰੀਕੇ ਦੀ ਰਾਜਨੀਤੀ ਭਾਰੂ ਨਹੀਂ ਹੋ ਸਕਦੀ। ਸੋ ਕਰਤਾਰਪੁਰ ਲਾਂਘਾ ਖੋਲ੍ਹੇ ਜਾਣ ਦੀ ਵੀ ਮੰਗ ਕੀਤੀ ਜਾ ਰਹੀ ਹੈ, ਕਿਉਂਕਿ ਲਾਂਘੇ ਦੇ ਰਾਹੀਂ ਸੰਗਤ ਕਰਤਾਰਪੁਰ ਸਾਹਿਬ ਨਹੀਂ ਜਾ ਸਕਦੀ। ਤੇ ਇਹ ਵੀ ਪਹਿਲਾ ਮੌਕਾ ਹੈ ਜਦੋਂ ਸਿੱਖ ਸੰਗਤ ਨਨਕਾਣਾ ਸਾਹਿਬ ਗਈ ਹੈ ਜਾਂ ਹੁਣ ਗੁਰਪੁਰਬ ਮਨਾਉਣ ਦੇ ਲਈ Pakistan ਰਵਾਨਾ ਹੋਈ ਹੈ, ਕਿਉਂਕਿ ਇਸ ਤੋਂ ਪਹਿਲਾਂ ਰੋਕ ਦਿੱਤਾ ਗਿਆ ਸੀ ਸੰਗਤ ਨੂੰ। ਸੋ ਇਹ ਜੇ ਹੁਣ ਸਿੱਖ ਜਥਾ ਜਾ ਸਕਦਾ ਤਾਂ ਕਰਤਾਰਪੁਰ ਲਾਂਘਾ ਖੋਲ੍ਹੇ ਜਾਣ ਦੀ ਜਿਹੜੀ ਮੰਗ ਹੈ ਉਹ ਵੀ ਹੁਣ ਤੇਜ਼ ਹੋ ਗਈ ਹੈ।
ਅੱਜ Punjab ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਸ੍ਰੀ ਹਰਿਮੰਦਰ ਸਾਹਿਬ ਨਤਮਸਤਕ ਹੋਣ ਪਹੁੰਚੇ ਸੀ ਤੇ ਉਹਨਾਂ ਨੂੰ ਵੀ ਪੱਤਰਕਾਰਾਂ ਦੇ ਵੱਲੋਂ ਸਵਾਲ ਕੀਤਾ ਗਿਆ ਸੀ ਕਰਤਾਰਪੁਰ ਲਾਂਘੇ ਨੂੰ ਲੈ ਕੇ, ਤਾਂ ਉਹਨਾਂ ਵੱਲੋਂ ਵੀ ਇਹ ਜਵਾਬ ਦਿੱਤਾ ਗਿਆ ਸੀ ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਕਿ ਜੇ ਭਾਰਤ Pakistan ਕ੍ਰਿਕਟ ਮੈਚ ਖੇਡ ਸਕਦਾ ਹੈ ਤਾਂ ਫਿਰ ਕਰਤਾਰਪੁਰ ਲਾਂਘਾ ਕਿਉਂ ਨਹੀਂ ਖੋਲ ਸਕਦਾ? ਹਜ਼ਾਰਾਂ ਲੱਖਾਂ ਸ਼ਰਧਾਲੂਆਂ ਦੀ ਜਿਹੜੀ ਸ਼ਰਧਾ ਹੈ ਉਹ ਜੁੜੀ ਹੋਈ ਹੈ ਕਰਤਾਰਪੁਰ ਸਾਹਿਬ ਦੇ ਨਾਲ, ਹਰ ਸਾਲ ਜਾਣਾ ਚਾਹੁੰਦੇ ਨੇ, ਹਰ ਰੋਜ਼ ਬਲਕਿ ਕਈ ਹਜ਼ਾਰਾਂ ਗਿਣਤੀ ਦੇ ਵਿੱਚ ਜਿਹੜੇ ਸ਼ਰਧਾਲੂ ਨੇ ਉਹ ਜਾਂਦੇ ਸੀ ਕਰਤਾਰਪੁਰ ਸਾਹਿਬ ਕਰਤਾਰਪੁਰ ਲਾਂਘੇ ਦੇ ਰਾਹੀਂ। ਸੋ ਜੇ ਮੈਚ ਖੇਡਿਆ ਜਾ ਸਕਦਾ ਹੈ, ਹੋਰ ਕਾਰਵਾਈਆਂ ਇਨਡਾਇਰੈਕਟਲੀ ਅਸਿੱਧੇ ਤਰੀਕੇ ਦੇ ਨਾਲ Pakistan ਦੇ ਨਾਲ ਭਾਰਤ ਦੀਆਂ ਚੱਲ ਰਹੀਆਂ ਨੇ, ਤਾਂ ਫਿਰ ਕਰਤਾਰਪੁਰ ਲਾਂਘਾ ਕਿਉਂ ਨਹੀਂ ਖੋਲ੍ਹਿਆ ਜਾਣਾ ਚਾਹੀਦਾ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਇਹ ਮੰਗ ਕੀਤੀ ਹੈ ਕਿ ਜੇ ਹੁਣ ਸਿੱਖ ਜਥਾ ਰਵਾਨਾ ਹੋ ਗਿਆ ਹੈ ਤਾਂ ਕਰਤਾਰਪੁਰ ਲਾਂਘਾ ਵੀ ਖੋਲ੍ਹ ਦਿਓ, ਤਾਂ ਕਿ ਹਰ ਰੋਜ਼ ਪਹਿਲਾਂ ਦੀ ਤਰ੍ਹਾਂ ਜਿਹੜੇ ਸ਼ਰਧਾਲੂ ਨੇ, ਸਿੱਖ ਸ਼ਰਧਾਲੂ ਨੇ, ਉਹ ਆਪਣੇ ਗੁਰੂ ਸਾਹਿਬ ਨੂੰ ਜਾ ਕੇ ਨਤਮਸਤਕ ਹੋ ਸਕਣ ਤੇ ਆਪਣੇ ਸ਼ਰਧਾ ਦੇ ਜਿਹੜੇ ਫੁੱਲ ਨੇ ਉਹ ਭੇਟ ਕਰ ਸਕਣ ਕਰਤਾਰਪੁਰ ਸਾਹਿਬ ਜਾ ਕੇ, ਕਿਉਂਕਿ ਪਹਿਲਾਂ ਹੀ ਰਾਜਨੀਤੀ ਦੇ ਤਹਿਤ ਅਸੀਂ ਆਪਣੇ ਗੁਰੂ ਧਾਮ ਗਵਾ ਚੁੱਕੇ ਹਾਂ। Pakistan ਦੇ ਵਿੱਚ ਸਾਡੇ ਬਹੁਤ ਸਾਰੇ ਗੁਰੂ ਧਾਮ ਰਹਿ ਗਏ ਨੇ ਤੇ ਹੁਣ ਜੇ ਇੱਕ ਆਸ ਦੀ ਕਿਰਨ ਬੱਝੀ ਸੀ ਕਰਤਾਰਪੁਰ ਲਾਂਘੇ ਦੇ ਰਾਹੀਂ, ਕਰਤਾਰਪੁਰ ਕੋਰੀਡੋਰ ਦੇ ਰਾਹੀਂ ਨਵੰਬਰ 2019 ਤੋਂ, ਤਾਂ ਫਿਰ ਉਹ ਆਸ ਦੀ ਕਿਰਨ ਕਿਉਂ ਵਾਰ-ਵਾਰ ਧੁੰਦਲੀ ਕੀਤੀ ਜਾਂਦੀ ਹੈ ਇਸ ਤਰੀਕੇ ਦੀਆਂ ਕਾਰਵਾਈਆਂ ਕਰਕੇ? ਕਰਤਾਰਪੁਰ ਲਾਂਘੇ ਤੇ ਇਸ ਤਰੀਕੇ ਦੀ ਰਾਜਨੀਤੀ ਦਾ ਕੋਈ ਵੀ ਅਸਰ ਨਹੀਂ ਹੋਣਾ ਚਾਹੀਦਾ। ਅੱਜ ਪੂਰੀ ਦੁਨੀਆ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਗੁਰਪੁਰਬ, ਪ੍ਰਕਾਸ਼ ਪੁਰਬ ਮਨਾਇਆ ਜਾ ਰਿਹਾ ਹੈ। ਸੋ ਪ੍ਰਕਾਸ਼ ਪੁਰਬ ਮੌਕੇ ਸੰਗਤਾਂ ਦੀ ਇਹੀ ਮੰਗ ਹੈ ਕਿ ਕਰਤਾਰਪੁਰ ਲਾਂਘਾ ਖੋਲ੍ਹਿਆ ਜਾਵੇ। ਉਧਰ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੇ ਵਿੱਚ ਮਾਹੌਲ ਤਣਾਅਪੂਰਨ ਹੁੰਦਾ ਜਾ ਰਿਹਾ ਹੈ, ਕਿਉਂਕਿ ਕੇਂਦਰ ਸਰਕਾਰ ਦੇ ਵੱਲੋਂ ਯੂਨੀਵਰਸਿਟੀ ਦੀ 59 ਸਾਲ ਪੁਰਾਣੀ ਸਿੰਡੀਕੇਟ ਤੇ ਸੈਨੇਟ ਭੰਗ ਕਰ ਦਿੱਤੀ ਗਈ ਹੈ, ਜਿਸ ਦਾ ਵਿਦਿਆਰਥੀ ਜ਼ੋਰਦਾਰ ਵਿਰੋਧ ਕਰ ਰਹੇ ਨੇ, ਜ਼ਬਰਦਸਤ ਵਿਰੋਧ ਕਰ ਰਹੇ ਨੇ। ਆਪਣੀਆਂ ਕਲਾਸਾਂ ਛੱਡ ਕੇ ਉਹ ਲਗਾਤਾਰ ਧਰਨੇ ਪ੍ਰਦਰਸ਼ਨ ਕਰ ਰਹੇ ਨੇ ਔਰ ਐਲਾਨ ਕੀਤਾ ਗਿਆ ਹੈ ਕਿ ਪੱਕਾ ਧਰਨਾ ਦਿੱਤਾ ਜਾਏਗਾ ਜਦੋਂ ਤੱਕ ਕੇਂਦਰ ਸਰਕਾਰ ਆਪਣਾ ਫੈਸਲਾ ਵਾਪਸ ਨਹੀਂ ਲੈਂਦੀ। ਇਸ ਫੈਸਲੇ ਦੇ ਨਾਲ ਪੰਜਾਬੀ ਵਿਦਿਆਰਥੀਆਂ ਦੇ ਉੱਤੇ ਵੱਡੀ ਸੱਟ ਵੱਜੇਗੀ ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ Punjab ਦੀ ਦਾਅਵੇਦਾਰੀ ਪੰਜਾਬ ਯੂਨੀਵਰਸਿਟੀ ਦੇ ਵਿੱਚੋਂ ਖਤਮ ਹੋ ਜਾਏਗੀ। ਸੰਘੀ ਲੋਕ ਆਪਣੀ ਮਰਜ਼ੀ ਦੇ ਨਾਲ, ਆਪਣੀ ਤਰੀਕੇ ਦੇ ਨਾਲ ਯੂਨੀਵਰਸਿਟੀ ਨੂੰ ਚਲਾਉਣਗੇ, ਭਗਵੇਂ ਰੰਗ ਦੇ ਵਿੱਚ ਰੰਗਣਗੇ। Punjab ਦੇ ਲਈ ਲੜਨ ਵਾਲਾ, Punjab ਦੇ ਲਈ ਬੋਲਣ ਵਾਲਾ ਯੂਨੀਵਰਸਿਟੀ ਦੇ ਵਿੱਚ ਕੋਈ ਵੀ ਨਹੀਂ ਬਚੇਗਾ। ਵਿਦਿਆਰਥੀ ਇਸ ਚੀਜ਼ ਦਾ ਖਦਸ਼ਾ ਜਤਾ ਰਹੇ ਨੇ ਔਰ ਇਸੇ ਲਈ ਲਗਾਤਾਰ ਵਿਰੋਧ ਕਰ ਰਹੇ ਨੇ। ਪੰਜਾਬੀ ਵਿਦਿਆਰਥੀਆਂ ਦਾ ਇਹ ਕਹਿਣਾ ਹੈ, ਖਾਸ ਤੌਰ ਤੇ ਸੱਥ ਜਥੇਬੰਦੀ ਇਸ ਰੋਸ ਪ੍ਰਦਰਸ਼ਨ ਦੇ ਵਿੱਚ ਪੂਰੀ ਤਰ੍ਹਾਂ ਐਕਟਿਵ ਹੈ, ਕਿਉਂਕਿ ਸੱਥ ਜਥੇਬੰਦੀ ਦੇ ਵੱਲੋਂ ਅਸ਼ਮੀਤ ਸਿੰਘ ਉਪ ਪ੍ਰਧਾਨ ਨੇ ਯੂਨੀਵਰਸਿਟੀ ਦੇ ਔਰ ਆਪਣੀ ਪੂਰੀ ਜਥੇਬੰਦੀ ਦੇ ਨਾਲ ਇਸ ਤੋਂ ਇਲਾਵਾ ਹੋਰ ਜਥੇਬੰਦੀਆਂ ਵੀ ਜਿਹੜੀਆਂ ਨੇ ਉਹ ਇਸ ਫੈਸਲੇ ਦਾ ਵਿਰੋਧ ਕਰ ਰਹੀਆਂ ਨੇ ਔਰ ਜ਼ਬਰਦਸਤ ਨਾਅਰੇ ਲਾਏ ਜਾ ਰਹੇ ਨੇ ਸੰਘੀ ਪ੍ਰਸ਼ਾਸਨ ਦੇ ਖਿਲਾਫ, ਯੂਨੀਵਰਸਿਟੀ ਦੀ ਵਾਈਸ ਚਾਂਸਲਰ ਰੇਨੂ ਵਿਗ ਦੇ ਖਿਲਾਫ ਤੇ ਕੇਂਦਰ ਸਰਕਾਰ ਦੇ ਖਿਲਾਫ, ਕਿਉਂਕਿ ਇਹ Punjab ਹੈ ਜਿਸ ਨੂੰ ਦਬਾਇਆ ਨਹੀਂ ਜਾ ਸਕਦਾ। ਜਿੰਨੀ ਵਾਰ ਵੀ Punjab ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਏਗੀ ਜਾਂ Punjab ਦੇ ਹੱਕ ਖੋਹਣ ਦੀ ਕੋਸ਼ਿਸ਼ ਕੀਤੀ ਜਾਏਗੀ, ਤਾਂ ਇੱਕ ਲਾਵਾ ਫੁੱਟੇਗਾ, ਇੱਕ ਆਵਾਜ਼ ਉੱਠੇਗੀ ਜੋ ਹੋ ਸਕਦਾ ਹੈ ਸੰਘੀ ਲੋਕਾਂ ਦੀ ਆਵਾਜ਼ ਦਬਾ ਦੇਵੇ ਤੇ ਉਹ ਲਾਵਾ ਸੰਘੀ ਲੋਕਾਂ ਤੱਕ ਸੇਕ ਬਣ ਕੇ ਪਹੁੰਚੇ। ਸੋ ਇੱਕ ਵੱਡਾ ਪੱਕਾ ਮੋਰਚਾ ਲਾਉਣ ਦਾ ਜਿਹੜਾ ਐਲਾਨ ਹੈ ਉਹ ਵਿਦਿਆਰਥੀਆਂ ਦੇ ਵੱਲੋਂ ਕੀਤਾ ਗਿਆ ਤੇ ਨਾਲ ਹੀ ਸਾਥ ਵੀ ਮੰਗਿਆ ਜਾ ਰਿਹਾ ਹੈ ਕਿ ਤਮਾਮ ਪੰਜਾਬੀ, ਇਹ ਸਿਰਫ ਵਿਦਿਆਰਥੀਆਂ ਦਾ ਮਸਲਾ ਨਹੀਂ ਹੈ, ਇਹ ਸਿਰਫ ਵਿਦਿਆਰਥੀਆਂ ਦੇ ਨਾਲ ਜੁੜਿਆ ਹੋਇਆ ਮਸਲਾ ਨਹੀਂ ਹੈ, ਕਿਉਂਕਿ ਪੰਜਾਬ ਯੂਨੀਵਰਸਿਟੀ Punjab ਦੀ ਹੈ। ਇਹ ਤੱਥ ਨੇ ਕਿ Punjab ਤੋਂ ਪਹਿਲਾਂ ਰਾਜਧਾਨੀ ਖੋਹੀ ਗਈ, ਚੰਡੀਗੜ੍ਹ ਬਣਾਇਆ ਗਿਆ, Punjab ਦੇ ਪਿੰਡ ਉਜਾੜੇ ਗਏ, ਰਾਜਧਾਨੀ ਨੂੰ ਲੈ ਕੇ ਵੀ Punjab ਦੇ ਨਾਲ ਵਿਤਕਰਾ ਕੀਤਾ ਜਾਂਦਾ ਹੈ। ਇਸ ਚੰਡੀਗੜ੍ਹ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਲੈ ਕੇ BBMB ਦਾ ਮੁੱਦਾ ਹੋਵੇ ਭਾਵੇਂ, ਬਹੁਤ ਸਾਰੇ ਇਹੋ ਜਿਹੇ ਮਸਲੇ ਨੇ ਚੰਡੀਗੜ੍ਹ ਦੇ ਵਿੱਚ ਜਿੱਥੇ Punjab ਨੂੰ ਅਣਗੌਲਿਆ ਕੀਤਾ ਜਾਂਦਾ ਹੈ। ਤੇ ਹੁਣ ਪੰਜਾਬ ਯੂਨੀਵਰਸਿਟੀ ਜਿਹੜੀ ਕਿ ਲਾਹੌਰ ਤੋਂ ਚੱਲਦੀ ਆ ਰਹੀ ਹੈ, ਸਾਡੀ ਪੁਰਾਣੀ ਵਿਰਾਸਤ ਹੈ, ਉਸ ਵਿਰਾਸਤ ਨੂੰ ਖੋਹੇ ਜਾਣ ਦਾ ਜਿਹੜਾ ਡਰ ਹੈ ਉਹ ਕਿਤੇ ਨਾ ਕਿਤੇ ਵਿਦਿਆਰਥੀਆਂ ਦੇ ਮਨ 'ਚ ਹੈ। ਔਰ ਇਹ ਮਸਲਾ ਸਿਰਫ ਇਕੱਲੇ ਵਿਦਿਆਰਥੀਆਂ ਦੇ ਨਾਲ ਜੁੜਿਆ ਨਹੀਂ ਹੈ, ਬਲਕਿ ਤਮਾਮ ਪੰਜਾਬੀਆਂ ਦੇ ਨਾਲ ਜੁੜਿਆ ਹੋਇਆ ਹੈ। ਜਿੱਥੇ ਜਿੱਥੇ ਵੀ ਪੰਜਾਬੀ ਰਹਿੰਦੇ ਨੇ, ਵਿਦਿਆਰਥੀ ਇਹ ਅਪੀਲ ਕਰਦੇ ਨੇ ਕਿ ਸਾਰੇ ਲੋਕ ਯੂਨੀਵਰਸਿਟੀ ਦੇ ਵਿੱਚ ਉਹਨਾਂ ਦਾ ਸਾਥ ਦੇਣ ਲਈ ਪਹੁੰਚਣ, ਵੱਧ ਤੋਂ ਵੱਧ ਲੋਕ ਸਾਥ ਦੇਣ ਤੇ ਜਿਹੜੇ ਲੋਕ ਨੇ ਆ ਕੇ ਉਹਨਾਂ ਦੀ ਆਵਾਜ਼ ਬਣਨ ਤੇ ਜਿਹੜਾ ਸੰਘੀ ਪ੍ਰਸ਼ਾਸਨ ਹੈ ਉਹਨਾਂ ਤੱਕ ਲੋਕਾਂ ਦੀ ਜਿਹੜੀ ਆਵਾਜ਼ ਹੈ ਉਹ ਪਹੁੰਚਾਈ ਜਾਵੇ। ਸੰਘੀ ਪ੍ਰਸ਼ਾਸਨ ਦੇ ਰਾਹੀਂ ਫਿਰ ਅੱਗੇ ਜਿਹੜੀ ਕੇਂਦਰ ਸਰਕਾਰ ਹੈ ਜਾਂ ਡੀਪ ਸਟੇਟ ਹੈ ਉਹਦੇ ਤੱਕ ਜਿਹੜੀ ਆਵਾਜ਼ ਹੈ ਉਹ ਪਹੁੰਚਾਈ ਜਾਵੇ, ਕਿਉਂਕਿ ਜੇਕਰ ਨੋਟੀਫਿਕੇਸ਼ਨ ਤਾਂ ਜਾਰੀ ਕਰ ਹੀ ਦਿੱਤਾ ਗਿਆ, ਜੇਕਰ ਯੂਨੀਵਰਸਿਟੀ ਹੱਥੋਂ ਚਲੀ ਗਈ ਤਾਂ ਇਸ ਦੇ ਨਤੀਜੇ ਬਹੁਤ ਖਤਰਨਾਕ ਹੋਣਗੇ। ਜਿਸ ਤਰੀਕੇ ਦੇ ਨਾਲ ਅਸੀਂ ਆਪਣੇ ਹੱਕ ਮੰਗ ਰਹੇ ਹਾਂ, ਜਿਸ ਤਰੀਕੇ ਨਾਲ ਹੌਲੀ ਹੌਲੀ ਕਰਕੇ Punjab ਦੇ ਸੰਘੀ ਢਾਂਚੇ ਦੇ ਉੱਤੇ ਕਬਜ਼ਾ ਕੀਤਾ ਗਿਆ, ਹੌਲੀ ਹੌਲੀ ਕਰਕੇ Punjab ਦੇ ਹੱਕ Punjab ਤੋਂ ਖੋਹ ਲਏ ਗਏ, ਭਾਵੇਂ ਉਹ ਪਾਣੀ ਹੋਵੇ, ਭਾਖੜਾ ਮੈਨੇਜਮੈਂਟ ਬੋਰਡ ਦਾ ਕੰਟਰੋਲ ਹੋਵੇ ਜਾਂ ਫਿਰ Punjab ਦੇ ਪਿੰਡ ਉਜਾੜ ਕੇ ਬਣਾਈ ਗਈ Punjab ਦੀ ਰਾਜਧਾਨੀ ਹੋਵੇ, Punjab ਵਿਧਾਨ ਸਭਾ ਦੀ ਜ਼ਮੀਨ ਨੂੰ ਲੈ ਕੇ ਰੌਲਾ ਹੋਵੇ, ਹੌਲੀ ਹੌਲੀ ਕਰਕੇ Punjab ਤੋਂ Punjab ਦੇ ਸਾਰੇ ਹੱਕ ਜਿਹੜੇ ਨੇ ਉਹ ਖੋਹੇ ਜਾ ਰਹੇ ਨੇ। ਸੋ ਇਹ ਇੱਕ ਆਖਰੀ ਕੜੀ ਹੈ ਜਿਹੜੀ Punjab ਨੂੰ ਜੋੜਦੀ ਹੈ ਚੰਡੀਗੜ੍ਹ ਦੇ ਨਾਲ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਇੱਕ ਆਖਰੀ ਕੜੀ ਹੈ ਜਿਹੜੀ Punjab ਨੂੰ ਜੋੜਦੀ ਹੈ ਤੇ Punjab ਦੀ ਜਿਹੜੀ ਦਾਅਵੇਦਾਰੀ ਹੈ ਉਸ ਦੀ ਗੱਲ ਵੀ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਕਰਦੀ ਹੈ, ਕਿਉਂਕਿ ਇਹ ਵਿਰਾਸਤ ਹੈ, ਲਾਹੌਰ ਤੋਂ ਚੱਲਦੀ ਆ ਰਹੀ ਹੈ, ਲਾਹੌਰ ਤੋਂ ਹੁਸ਼ਿਆਰਪੁਰ ਆਈ, ਫਿਰ ਚੰਡੀਗੜ੍ਹ ਦੇ ਵਿੱਚ ਸਥਾਪਿਤ ਕੀਤੀ ਗਈ। ਆਜ਼ਾਦੀ ਤੋਂ ਪਹਿਲਾਂ ਦੀ ਜਿਹੜੀ ਗੱਲ ਪੰਜਾਬ ਯੂਨੀਵਰਸਿਟੀ ਕਰਦੀ ਹੈ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਆਜ਼ਾਦੀ ਤੋਂ ਪਹਿਲਾਂ ਦੇ Punjab ਦੀ ਜਿਹੜੀ ਹਾਮੀ ਹੈ ਉਹ ਭਰਦੀ ਹੈ। ਸੋ ਜੇ ਸਿੰਡੀਕੇਟ ਤੇ ਸੈਨੇਟ ਤੋੜ ਦਿੱਤੀ ਗਈ ਹੈ ਔਰ 91 ਦੀ ਜਗ੍ਹਾ 31 ਮੈਂਬਰ ਇਸ ਦੇ ਵਿੱਚ ਬੈਠਣਗੇ ਤਾਂ ਇਸ ਦੇ ਸਿੱਟੇ ਖਤਰਨਾਕ ਹੋਣਗੇ। ਸੋ ਵਿਦਿਆਰਥੀ ਲਗਾਤਾਰ ਸਹਿਯੋਗ ਦੀ ਮੰਗ ਕਰ ਰਹੇ ਨੇ, ਜਿੱਥੇ ਜਿੱਥੇ ਵੀ ਪੰਜਾਬੀ ਬੈਠੇ ਨੇ ਉਹ ਸਹਿਯੋਗ ਕਰਨ, ਕਿਉਂਕਿ ਇਹ ਸਿਰਫ ਇਕੱਲੇ ਵਿਦਿਆਰਥੀਆਂ ਦਾ ਮਸਲਾ ਨਹੀਂ ਹੈ, ਕਿਉਂਕਿ ਗੱਲ ਵਿਦਿਆਰਥੀਆਂ ਤੇ ਆ ਕੇ ਰੁਕ ਜਾਂਦੀ ਹੈ ਕਿ ਬਹੁਤ ਸਾਰੇ ਸੰਘੀ ਪ੍ਰਸ਼ਾਸਨ ਦੇ ਵਿੱਚ ਬੈਠੇ ਲੋਕ ਇਹ ਕਹਿੰਦੇ ਨੇ ਕਿ ਵਿਦਿਆਰਥੀ ਪਬਲਿਸਿਟੀ ਚਾਹੁੰਦੇ ਨੇ ਜਾਂ ਵਿਦਿਆਰਥੀ ਮਾਹੌਲ ਖਰਾਬ ਕਰਨਾ ਚਾਹੁੰਦੇ ਨੇ, ਕੁਝ ਲੋਕ ਨੇ ਜਿਹੜੇ ਪੜ੍ਹਨਾ ਨਹੀਂ ਚਾਹੁੰਦੇ, ਹੁੱਲੜਬਾਜ਼ੀ ਕਰਦੇ ਨੇ।
ਪਰ ਗੱਲ ਵਿਦਿਆਰਥੀਆਂ ਦੀ ਹੀ ਨਹੀਂ, ਇਹ Punjab ਤੇ Punjab ਦੀ ਦਾਅਵੇਦਾਰੀ ਦੀ ਗੱਲ ਹੈ। ਹਾਲਾਂਕਿ ਵਿਦਿਆਰਥੀ ਇਹ ਵੀ ਮੰਗ ਕਰ ਰਹੇ ਨੇ ਕਿ Punjab ਯੂਨੀਵਰਸਿਟੀ ਨੂੰ ਬਚਾਉਣ ਦੇ ਲਈ Punjab ਸਰਕਾਰ ਵੀ ਅੱਗੇ ਆਵੇ, ਇੱਕ ਵਿਸ਼ੇਸ਼ ਵਿਧਾਨ ਸਭਾ ਇਜਲਾਸ ਬੁਲਾਵੇ ਜਿਸ ਦੇ ਵਿੱਚ Punjab ਯੂਨੀਵਰਸਿਟੀ ਚੰਡੀਗੜ੍ਹ ਨੂੰ ਸਟੇਟ ਲੈਵਲ ਦੀ ਯੂਨੀਵਰਸਿਟੀ ਐਲਾਨਿਆ ਜਾਵੇ। ਇਸ ਤੋਂ ਇਲਾਵਾ ਹੋਰ ਵੀ ਲੋਕਾਂ ਨੇ ਸਾਥ ਦੇਣ ਦਾ ਐਲਾਨ ਕੀਤਾ ਹੈ, ਕਿਸਾਨ ਆਗੂਆਂ ਨੇ ਵੀ ਕਿਹਾ ਹੈ ਕਿ ਯੂਨੀਵਰਸਿਟੀ ਨੂੰ ਬਚਾਉਣਾ ਜ਼ਰੂਰੀ ਹੈ। ਸੋ ਹਰ ਰੋਜ਼ ਧਰਨੇ ਦੇ ਉੱਤੇ ਵੱਡੇ ਪੋਲੀਟੀਕਲ ਲੀਡਰ, ਕਲਾਕਾਰ ਲੋਕ ਵੀ ਪਹੁੰਚ ਰਹੇ ਨੇ ਔਰ ਇਹ ਜ਼ਿੰਮੇਵਾਰੀ ਸਭ ਦੀ ਬਣਦੀ ਹੈ, ਜਿਹੜੇ ਜਿਹੜੇ ਲੋਕ ਯੂਨੀਵਰਸਿਟੀ ਦੇ ਲਈ ਫਿਕਰਮੰਦ ਨੇ, ਜਿਹੜੇ ਜਿਹੜੇ ਲੋਕ Punjab ਯੂਨੀਵਰਸਿਟੀ ਦੇ ਉੱਤੇ Punjab ਦੀ ਦਾਅਵੇਦਾਰੀ ਨੂੰ ਲਗਾਤਾਰ ਕਾਇਮ ਰੱਖਣਾ ਚਾਹੁੰਦੇ ਨੇ। ਸੋ ਇਹ ਸਮੁੱਚੇ ਪੰਜਾਬੀਆਂ ਦੀ ਲੜਾਈ ਹੈ, ਸਮੁੱਚੇ Punjab ਦੀ ਲੜਾਈ ਹੈ ਔਰ ਜੇਕਰ ਯੂਨੀਵਰਸਿਟੀ Punjab ਦੇ ਹੱਥੋਂ ਖੁੱਸ ਜਾਂਦੀ ਹੈ ਤਾਂ Punjab ਹਾਰ ਜਾਏਗਾ। ਹੌਲੀ ਹੌਲੀ ਕਰਕੇ Punjab ਦੇ ਜਿਸ ਤਰ੍ਹਾਂ ਬਾਕੀ ਹੱਕ ਖੋਹ ਲਏ ਗਏ ਨੇ, ਉਸ ਤਰ੍ਹਾਂ Punjab ਯੂਨੀਵਰਸਿਟੀ ਦੇ ਵਿੱਚੋਂ ਪੰਜਾਬੀ ਵਿਦਿਆਰਥੀਆਂ ਦੀ ਗਿਣਤੀ ਵੀ ਘੱਟ ਜਾਏਗੀ, Punjab ਦੀ ਦਾਅਵੇਦਾਰੀ ਵੀ ਖਤਮ ਹੋ ਜਾਏਗੀ ਤੇ ਸੰਘ ਦਾ ਜਿਹੜਾ ਕੰਟਰੋਲ ਹੈ, ਸਟੇਟ ਦਾ ਕੰਟਰੋਲ ਹੈ, ਉਹ ਵੱਧ ਜਾਏਗਾ। ਭਗਵੇਂਕਰਨ ਦੇ ਵਿੱਚ ਯੂਨੀਵਰਸਿਟੀ ਰੰਗੀ ਜਾਏਗੀ। ਜੇ ਅੱਜ ਨਾ ਬੋਲੇ ਤਾਂ ਫਿਰ ਕਦੇ ਨਹੀਂ ਬੋਲਿਆ ਜਾਏਗਾ। ਅੱਜ ਦੀ ਖਾਸ ਪੇਸ਼ਕਸ਼ ਦੇ ਵਿੱਚ ਇੰਨਾ ਹੀ। ਅਗਲੇ ਐਪੀਸੋਡ ਦੇ ਵਿੱਚ ਫਿਰ ਹਾਜ਼ਰ ਹੋਵਾਂਗੇ। ਤਦ ਤੱਕ ਲਈ ਤੁਸੀਂ ਵੇਖਦੇ ਰਹੋ ਸੱਚ ਦਾ ਨਿਰੰਤਰ ਵਹਿੰਦਾ ਦਰਿਆ Satluj TV.